ਆਪਣਾ ਜਿੱਥੇ ਵੀ ਕੁੱਤੇ ਨੇ ਕੱਟਿਆ, ਉਹ ਅੰਗ ਨੂੰ ਪਾਣੀ ਥੱਲੇ ਟੂਟੀ ਚਲਾ ਕੇ ਪਾਣੀ ਥੱਲੇ ਕਰ ਦਿਓ, ਤਾਂ ਉਹਨੂੰ ਡਰੇਨ ਹੋਣ ਦਿਓ ਜਿੰਨਾ 5 ਮਿੰਟ ਰੱਖੀ ਰੱਖੋ ਪਾਣੀ ਥੱਲੇ। ਜਦੋਂ ਵੀ ਕਿਸੇ ਨੂੰ ਜ਼ਖਮ ਹੋ ਜੇ, ਕੁੱਤਾ ਕੱਟ ਲੇ, ਤਾਂ ਫਿਰ ਉਸ ਤੋਂ ਬਾਅਦ ਹਸਪੀਟਲ ਰਿਪੋਰਟ ਕਰੋ। ਉਹਦੇ ਨਾਲ ਇਹ ਹੈ ਜੀ, ਜਿਹੜਾ ਕੁੱਤੇ ਦੇ ਕੀਟਾਣੂ, ਜਦੋਂ ਉਹਨੇ ਤੁਹਾਨੂੰ ਦੰਦੀ ਵੱਢੀ, ਜਿਹੜੇ ਉਹਦੇ ਕੀਟਾਣੂ ਹੈ, ਉਹਦੇ ਮੂੰਹ ਚੋਂ ਲਾਰ ਜਿਹੜੀ ਨਿਕਲੀ ਹੈ, ਉਹ ਸਾਰਾ ਨਿਕਲ ਜੂਗਾ, ਡਰੇਨ ਹੋ ਜੂਗਾ ਤੁਹਾਡੀ ਬਾਡੀ ਤੋਂ। ਉਹ ਅੰਦਰ ਜਾਣ ਤੋਂ ਪਹਿਲਾਂ ਹੀ ਆਪਾਂ ਉਹ ਵਾਇਰਸ ਨੂੰ ਡਰੇਨ ਕਰ ਦਾਂਗੇ ਪਾਣੀ 'ਚ।
ਕੁੱਤਿਆਂ ਦੇ ਵੱਢਣ ਦੇ ਮਾਮਲੇ ਨੇ ਜਿਹੜੇ ਕਿੰਨੇ ਕੁ ਆ ਰਹੇ ਨੇ, ਹੁਣ ਕਿੰਨੇ ਹੋ ਗਏ ਨੇ ਜਨਵਰੀ ਤੋਂ ਲੈ ਕੇ ਜੁਲਾਈ ਦੇ ਮਹੀਨੇ ਤੱਕ?
ਸਾਡੇ ਕੋਲੇ ਜੀ ਹਰੇਕ ਮਹੀਨੇ 1600, 1700, 2000 ਤੱਕ ਵੀ ਕੇਸਿਸ ਰਿਪੋਰਟ ਹੋ ਰਹੇ ਨੇ ਡੌਗ ਬਾਈਟ ਦੇ। ਤਾਂ ਇੰਨੇ ਕੁੱਤੇ ਹਰੇਕ ਸਾਲ ਕੱਟ ਲੈਂਦੇ ਆ ਲੋਕਾਂ ਨੂੰ, ਤਾਂ ਮਤਲਬ ਹੋਣਗੇ ਤੇ ਇਸ ਤੋਂ ਜ਼ਿਆਦਾ ਆਬਵੀਅਸਲੀ ਫੀਲਡ ਦੇ ਵਿੱਚ। ਤਾਂ ਵਾਧਾ ਤਾਂ ਪਿਛਲੇ ਕੁਝ ਸਾਲਾਂ ਤੋਂ, ਪਿਛਲੇ 2-3 ਸਾਲਾਂ ਤੋਂ ਕੇਸਿਸ ਵਧ ਹੀ ਰਹੇ ਆ ਸਾਡੇ ਕੋਲੇ। ਕੁਝ ਰਿਪੋਰਟਿੰਗ ਵੱਧ ਗਈ, ਆਪਣੇ ਹਸਪੀਟਲਸ ਵੱਧ ਗਏ, ਉਹਦੇ ਨਾਲ ਲੋਕ ਜ਼ਿਆਦਾ ਆਉਣਾ ਸ਼ੁਰੂ ਹੋ ਗਏ। ਪਹਿਲਾਂ ਸ਼ਾਇਦ ਲੋਕ ਹਸਪੀਟਲ 'ਚ ਨਹੀਂ ਜਾਂਦੇ ਸੀ ਇੰਨੀ ਜਲਦੀ। ਮਤਲਬ ਆਪਾਂ ਨੂੰ ਪਤਾ ਨਹੀਂ ਹੁੰਦਾ ਜਿਹੜਾ ਅਵਾਰਾ ਕੁੱਤਾ ਉਹਨੂੰ ਕੋਈ ਟੀਕਾ ਲੱਗਿਆ ਜਾਂ ਨਹੀਂ। ਆਬਵੀਅਸਲੀ ਨਹੀਂ ਲੱਗਿਆ ਹੁੰਦਾ ਵੈਸੇ ਤਾਂ ਅਵਾਰਾ ਕੁੱਤਿਆਂ ਨੂੰ, ਤਾਂ ਕਰਕੇ ਆਪਾਂ ਨੂੰ ਰੇਬੀਜ਼ ਹੋਣ ਦਾ ਖਤਰਾ ਇਹਦੇ ਤੋਂ ਬਹੁਤ ਜ਼ਿਆਦਾ ਹੁੰਦਾ ਹੈ।
ਮੋਹਾਲੀ ਦੇ ਵਿੱਚ ਕੁੱਤਿਆਂ ਦੇ ਕੱਟਣ ਦੇ ਮਾਮਲੇ ਨੇ ਜਿਹੜੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ। ਹੁਣ ਅੰਕੜੇ ਵੀ ਸਾਹਮਣੇ ਆ ਚੁੱਕੇ ਨੇ। ਜਨਵਰੀ ਤੋਂ ਲੈ ਕੇ ਜੁਲਾਈ ਤੱਕ ਮੋਹਾਲੀ ਦੇ ਵਿੱਚ 12,000 ਦਾ ਜਿਹੜਾ ਅੰਕੜਾ ਏ ਉਹ ਪਾਰ ਕਰ ਚੁੱਕਿਆ। ਪਰ ਅਜਿਹੇ ਦੇ ਵਿੱਚ ਲੋਕ ਕੁੱਤਿਆਂ ਤੋਂ ਬਚਣ ਦੇ ਲਈ ਕੀ ਸਾਵਧਾਨੀਆਂ ਵਰਤਣ, ਕਿਹੜੇ-ਕਿਹੜੇ ਉਪਾਅ ਨੇ, ਸਾਡੇ ਨਾਲ ਸਿਹਤ ਵਿਭਾਗ ਦੇ ਅਧਿਕਾਰੀ ਨੇ DrHarmanKaurBrar, ਗੱਲਬਾਤ ਕਰਦੇ। ਮੈਮ, ਬਹੁਤ ਬਹੁਤ ਸਵਾਗਤ ਹੈ Rozana Spokesman.
Thank you ਜੀ, thank you.
Ma'am, ਕੀ ਕਹਿ ਰਹੇ ਨੇ ਅੰਕੜੇ? ਕੁੱਤਿਆਂ ਦੇ ਵੱਢਣ ਦੇ ਮਾਮਲੇ ਨੇ ਜਿਹੜੇ ਕਿੰਨੇ ਕੁ ਆ ਰਹੇ ਨੇ, ਹੁਣ ਕਿੰਨੇ ਹੋ ਗਏ ਨੇ ਜਨਵਰੀ ਤੋਂ ਲੈ ਕੇ ਜੁਲਾਈ ਦੇ ਮਹੀਨੇ ਤੱਕ?
ਸਾਡੇ ਕੋਲੇ ਜੀ ਹਰੇਕ ਮਹੀਨੇ 1600, 1700, 2000 ਤੱਕ ਵੀ ਕੇਸਿਸ ਰਿਪੋਰਟ ਹੋ ਰਹੇ ਨੇ ਡੌਗ ਬਾਈਟ ਦੇ। ਤਾਂ ਇੰਨੇ ਕੁੱਤੇ ਹਰੇਕ ਸਾਲ ਕੱਟ ਲੈਂਦੇ ਆ ਲੋਕਾਂ ਨੂੰ, ਤਾਂ ਮਤਲਬ ਹੋਣਗੇ ਤੇ ਇਸ ਤੋਂ ਜ਼ਿਆਦਾ ਆਬਵੀਅਸਲੀ ਫੀਲਡ ਦੇ ਵਿੱਚ। ਤਾਂ ਜੋ ਸਾਡੇ ਕੋਲੇ ਪਹੁੰਚ ਰਹੇ ਨੇ ਹਸਪੀਟਲ 'ਚੋਂ ਇੰਨੇ ਲੋਕ ਹੈ ਹਰੇਕ ਮਹੀਨੇ, ਤਾਂ ਹੁਣ ਤੱਕ 12,000, 12-13 ਹਜ਼ਾਰ ਦੇ ਆਸ-ਪਾਸ ਹੋ ਗਿਆ। ਕਾਊਂਟ।
ਪਹਿਲਾਂ ਵੀ ਅੰਕੜੇ ਇਸ ਤਰ੍ਹਾਂ ਹੀ ਆਉਂਦੇ ਸੀ ਜਾਂ ਫਿਰ ਹੁਣ ਸਮੇਂ ਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਕੁੱਤਿਆਂ ਦਾ ਰੱਖਣ ਦਾ ਰੁਝਾਨ ਲੋਕਾਂ ਦੇ ਵਿੱਚ ਵਧਿਆ ਹੈ, ਪਾਲਤੂ ਕੁੱਤੇ ਵੀ ਜ਼ਿਆਦਾ ਹੋ ਗਏ ਨੇ, ਕੀ ਉਹ ਅੰਕੜਿਆਂ ਦੇ ਵਿੱਚ ਵਾਧਾ ਹੋਇਆ?
ਹਾਂ ਬਿਲਕੁਲ ਜੀ, ਵਾਧਾ ਤਾਂ ਪਿਛਲੇ ਕੁਝ ਸਾਲਾਂ ਤੋਂ, ਪਿਛਲੇ 2-3 ਸਾਲਾਂ ਤੋਂ ਕੇਸਿਸ ਵਧ ਹੀ ਰਹੇ ਆ ਸਾਡੇ ਕੋਲੇ। ਕੁਝ ਰਿਪੋਰਟਿੰਗ ਵੱਧ ਗਈ, ਆਪਣੇ ਹਸਪੀਟਲਸ ਵੱਧ ਗਏ, ਉਹਦੇ ਨਾਲ ਲੋਕ ਜ਼ਿਆਦਾ ਆਉਣਾ ਸ਼ੁਰੂ ਹੋ ਗਏ। ਪਹਿਲਾਂ ਸ਼ਾਇਦ ਲੋਕ ਹਸਪੀਟਲ 'ਚ ਨਹੀਂ ਜਾਂਦੇ ਸੀ ਇੰਨੀ ਜਲਦੀ ਜਿੰਨਾ ਕਿ ਹੁਣ ਜਾਂਦੇ। ਪਹਿਲਾਂ ਕੁੱਤੇ ਨੇ ਕੱਟ ਲਿਆ ਤਾਂ ਘਰੇ ਹੀ ਬੈਠ ਗਏ ਜਾਂ ਘਰੇ ਹੀ ਕੋਈ ਦਵਾਈ ਲਾ ਲਈ ਤਾਂ ਉਵੇਂ ਚੱਲ ਜਾਂਦਾ ਸੀ। ਬਟ ਹੁਣ ਹਰ ਬੰਦਾ, ਸਾਡੀ ਵੀ ਕੋਸ਼ਿਸ਼ ਹੈ ਅਸੀਂ ਲੋਕਾਂ ਨੂੰ ਜ਼ਿਆਦਾ ਅਵੇਅਰ ਕਰਿਆ ਇਹਦੇ ਬਾਰੇ ਕਿ ਹਸਪੀਟਲ ਆਓ, ਇੰਜੈਕਸ਼ਨਸ ਲਵਾਓ, ਤਾਂ ਕਾਊਂਟ ਤਾਂ ਵਧਿਆ ਜੀ ਬਿਲਕੁਲ।
ਜਿਹੜੇ ਕੇਸ ਨੇ ਇਹ ਪਾਲਤੂ ਕੁੱਤਿਆਂ ਵਾਲੇ ਕੇਸ ਨੇ ਜਾਂ ਫਿਰ ਅਵਾਰਾ ਕੁੱਤਿਆਂ ਦੇ ਅੰਕੜੇ ਨੇ ਜ਼ਿਆਦਾ?
ਇਹ ਅਵਾਰਾ ਵੀ ਹੋ ਸਕਦਾ ਹੈ ਜੀ ਕੁੱਤਾ, ਪਾਲਤੂ ਵੀ ਹੋ ਸਕਦਾ, ਦੋਨਾਂ ਤੋਂ ਹੀ ਹੁੰਦਾ, ਪਰ ਜ਼ਿਆਦਾ ਅਵਾਰਾ ਕੁੱਤੇ ਤੋਂ ਹੀ ਲੋਕ ਆਉਂਦੇ ਆ। ਪਾਲਤੂ ਕੁੱਤਾ ਜ਼ਿਆਦਾ ਨਹੀਂ ਵੱਢਦਾ ਆਪਦੇ ਮਾਲਕ ਨੂੰ, ਜਾਂ ਕਈ ਵਾਰੀ ਵੈਸੇ ਹੀ ਕੁੱਤੇ ਨਾਲ ਖੇਡਦੇ ਹੋਏ ਬੱਚੇ ਦੇ ਲੱਗ ਜੇ ਦੰਦ ਜਾਂ ਕੁਛ, ਉਹਦੇ ਨਾਲ ਤਾਂ ਹੋ ਸਕਦਾ, ਬਟ ਜ਼ਿਆਦਾ ਅਵਾਰਾ ਕੁੱਤੇ ਹੀ ਹੁੰਦੇ ਆ ਜੀ।
ਜਦੋਂ ਕੁੱਤਾ ਕੋਈ ਕੱਟ ਲੈਂਦਾ ਹੈ, ਕਿੰਨਾ ਕੁ ਖਤਰਨਾਕ ਹੈ ਮਨੁੱਖੀ ਸਰੀਰ ਦੇ ਲਈ? ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ ਉਸਦੇ ਕੱਟਣ ਦੇ ਨਾਲ, ਜੇਕਰ ਉਸਦੇ ਵੈਕਸੀਨ ਨਹੀਂ ਲਗਾਈ ਹੋਈ?
ਸਭ ਤੋਂ ਜ਼ਿਆਦਾ ਤਾਂ ਖਤਰਾ ਜੀ ਰੇਬੀਜ਼ ਦਾ ਹੁੰਦਾ ਹੈ ਕਿ ਰੇਬੀਜ਼ ਨਾ ਹੋ ਜਾਏ। ਤਾਂ ਮਤਲਬ ਆਪਾਂ ਨੂੰ ਪਤਾ ਨਹੀਂ ਹੁੰਦਾ ਜਿਹੜਾ ਅਵਾਰਾ ਕੁੱਤਾ ਉਹਨੂੰ ਕੋਈ ਟੀਕਾ ਲੱਗਿਆ ਜਾਂ ਨਹੀਂ। ਆਬਵੀਅਸਲੀ ਨਹੀਂ ਲੱਗਿਆ ਹੁੰਦਾ ਵੈਸੇ ਤਾਂ ਅਵਾਰਾ ਕੁੱਤਿਆਂ ਨੂੰ, ਤਾਂ ਕਰਕੇ ਆਪਾਂ ਨੂੰ ਰੇਬੀਜ਼ ਹੋਣ ਦਾ ਖਤਰਾ ਇਹਦੇ ਤੋਂ ਬਹੁਤ ਜ਼ਿਆਦਾ ਹੁੰਦਾ। ਤੇ ਜਦੋਂ ਵੀ ਕੁੱਤਾ ਕੱਟ ਲੇ, ਤਾਂ ਇਹ ਸਾਰੇ ਲੋਕਾਂ ਲਈ ਬੇਨਤੀ ਹੈ ਵੀ ਸਭ ਨੂੰ ਪਤਾ ਹੋਣਾ ਚਾਹੀਦਾ ਵੀ ਆਪਣਾ ਜਿੱਥੇ ਵੀ ਕੁੱਤੇ ਨੇ ਕੱਟਿਆ, ਉਹ ਅੰਗ ਨੂੰ ਪਾਣੀ ਥੱਲੇ ਟੂਟੀ ਚਲਾ ਕੇ ਪਾਣੀ ਥੱਲੇ ਕਰ ਦਿਓ, ਤਾਂ ਉਹਨੂੰ ਡਰੇਨ ਹੋਣ ਦਿਓ ਜਿੰਨਾ 5 ਮਿੰਟ ਰੱਖੀ ਰੱਖੋ ਪਾਣੀ ਥੱਲੇ। ਜਦੋਂ ਵੀ ਕਿਸੇ ਨੂੰ ਜ਼ਖਮ ਹੋ ਜੇ, ਕੁੱਤਾ ਕੱਟ ਲੇ, ਤਾਂ ਫਿਰ ਉਸ ਤੋਂ ਬਾਅਦ ਹਸਪੀਟਲ ਰਿਪੋਰਟ ਕਰੋ ਇਮੀਡੀਏਟਲੀ 24 ਘੰਟਿਆਂ ਦੇ ਅੰਦਰ ਅੰਦਰ।
ਪਾਣੀ ਤੁਸੀਂ ਕਿਹਾ ਵੀ ਉਹਨੂੰ ਪਾਣੀ ਥੱਲੇ ਰੱਖਣਾ ਚਾਹੀਦਾ ਜਿੱਥੇ ਜ਼ਖਮ ਕਰ ਦਿੰਦਾ ਕੁੱਤਾ, ਉਹਦੇ ਨਾਲ ਕੀ ਫਾਇਦਾ ਹੁੰਦਾ? ਉਹਦੇ ਨਾਲ ਕਿਹੜੇ ਨੁਕਸਾਨ ਤੋਂ ਬਚਾਅ ਹੋ ਸਕਦਾ?
ਉਹਦੇ ਨਾਲ ਇਹ ਹੈ ਜੀ, ਜਿਹੜਾ ਕੁੱਤੇ ਦੇ ਕੀਟਾਣੂ, ਜਦੋਂ ਉਹਨੇ ਤੁਹਾਨੂੰ ਦੰਦੀ ਵੱਢੀ, ਜਿਹੜੇ ਉਹਦੇ ਕੀਟਾਣੂ ਹੈ, ਉਹਦੇ ਮੂੰਹ ਚੋਂ ਲਾਰ ਜਿਹੜੀ ਨਿਕਲੀ ਹੈ, ਉਹ ਸਾਰਾ ਨਿਕਲ ਜੂਗਾ, ਡਰੇਨ ਹੋ ਜੂਗਾ ਤੁਹਾਡੀ ਬਾਡੀ ਤੋਂ। ਉਹ ਅੰਦਰ ਜਾਣ ਤੋਂ ਪਹਿਲਾਂ ਹੀ ਆਪਾਂ ਉਹ ਵਾਇਰਸ ਨੂੰ ਡਰੇਨ ਕਰ ਦਾਂਗੇ ਪਾਣੀ 'ਚ।
ਤਾਂ ਫਿਰ ਜਦੋਂ ਕੱਟ ਲਿਆ ਜਾਂਦਾ, ਕੋਈ ਕੇਸ ਤੁਹਾਡੇ ਕੋਲ ਆਉਂਦੇ ਨੇ, ਫਿਰ ਕਿਹੜੇ ਕਿਹੜੇ ਇੰਜੈਕਸ਼ਨ ਤੁਹਾਡੇ ਵੱਲੋਂ ਲਾਏ ਜਾਂਦੇ ਨੇ, ਕਿੰਨੇ ਕਿੰਨੇ ਸਮੇਂ ਬਾਅਦ, ਕੋਈ ਸਮਾਂ ਵੀ ਹੁੰਦਾ ਇਹਨਾਂ ਦਾ ਵੀ ਇੰਨੇ ਸਮੇਂ ਬਾਅਦ ਲੱਗਣਾ ਹੁੰਦਾ ਹੈ?
ਬਿਲਕੁਲ ਜੀ, ਅਸੀਂ 4 ਇੰਜੈਕਸ਼ਨਸ ਲਾਉਣੇ ਆ। ਤਾਂ ਪਹਿਲਾਂ 0 ਡੋਜ਼ ਹੁੰਦੀ ਆ, ਉਹ 24 ਘੰਟੇ ਦੇ ਅੰਦਰ ਅੰਦਰ ਲਾਣੀ ਹੈ। ਫਿਰ ਤੀਜੇ ਦਿਨ, ਸੱਤਵੇਂ ਦਿਨ ਤੇ ਫਿਰ 28ਵੇਂ ਦਿਨ ਲੱਗਦਾ, 4 ਇੰਜੈਕਸ਼ਨਸ ਲੱਗਦੇ ਆ। ਤਾਂ ਇਹ ਹੁਣ ਈਜ਼ੀ ਹੋ ਗਿਆ ਇਹਦਾ ਤਰੀਕਾ ਬਹੁਤ, ਤਾਂ ਹਰੇਕ ਬੰਦੇ ਨੂੰ ਰਿਪੋਰਟ ਕਰਨਾ ਚਾਹੀਦਾ ਹੈ ਸਿਵਲ ਹਸਪੀਟਲ ਦੇ ਵਿੱਚ ਇੰਜੈਕਸ਼ਨਸ ਲਈ।
ਅੰਕੜਿਆਂ ਦੇ ਵਿੱਚ ਲਗਾਤਾਰ ਹੁਣ ਵੀ ਵਾਧਾ ਹੋ ਰਿਹਾ ਜਾਂ ਫਿਰ ਹਰੇਕ ਮਹੀਨੇ ਕਈ ਵਾਰ ਘਟ ਜਾਂਦਾ, ਕਈ ਵਾਰ ਵੱਧ ਜਾਂਦਾ, ਇਸ ਤਰ੍ਹਾਂ ਚੱਲ ਰਿਹਾ ਅੰਕੜੇ?
ਬਿਲਕੁਲ ਜੀ, ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ, ਐਂ ਚੱਲਦਾ। ਇਹ ਨਹੀਂ ਕਿ ਵੱਧਦਾ ਹੀ ਜਾ ਰਿਹਾ ਜਾਂ ਘਟਦਾ ਹੀ ਜਾ ਰਿਹਾ, ਕਦੀ ਵੱਧਦਾ ਕਦੀ ਘੱਟ। ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ, 1500 ਤੋਂ 2000 ਦੇ ਵਿੱਚ ਵਿੱਚ ਹਰੇਕ ਮਹੀਨੇ ਸਾਡੇ ਕੋਲ ਕੇਸਿਸ ਆਉਂਦੇ ਆ।
ਤੁਹਾਡੇ ਹਿਸਾਬ ਨਾਲ ਬਚਿਆ ਕਿਵੇਂ ਜਾ ਸਕਦਾ ਹੈ ਅਜਿਹੀ ਸਥਿਤੀ ਦੇ ਵਿੱਚ, ਜੇਕਰ ਤੁਹਾਨੂੰ ਹਨਾ ਕੋਈ ਸਾਹਮਣਾ ਕਰਨਾ ਪੈਂਦਾ ਜਾਂ ਕਿਵੇਂ ਬਚਾਅ ਹੋ ਸਕਦਾ ਹੈ?
ਬਚਾਅ ਤਾਂ ਜੀ, ਆਪਣਾ ਬਚਾਅ ਤਾਂ ਇਹੀ ਹੈ ਵੀ ਸੈਰ ਕਰਨ ਜਾਂਦੇ ਹੋ, ਧਿਆਨ ਰੱਖੋ, ਹੱਥ 'ਚ ਕੋਈ ਸੋਟੀ ਡੰਡਾ ਲੈ ਕੇ ਜਾਓ। ਤਾਂ ਜੇ ਤੁਹਾਡੇ ਏਰੀਏ ਦੇ ਅਵਾਰਾ ਕੁੱਤੇ ਨੇ, ਐਮਸੀ ਨੂੰ ਇਨਫੋਰਮ ਕਰੋ ਵੀ ਜ਼ਿਆਦਾ ਤੁਹਾਨੂੰ ਲੱਗ ਰਿਹਾ ਵੀ ਕੁੱਤੇ ਬਹੁਤ ਜ਼ਿਆਦਾ ਹੋ ਗਏ ਇੱਥੇ, ਤਾਂ ਆਪਣੇ ਨੀਅਰੈਸਟ ਐਮਸੀ ਨੂੰ ਇਨਫੋਰਮ ਕਰੋ।
ਬਹੁਤ ਬਹੁਤ ਧੰਨਵਾਦ।
Thank you ਜੀ।
ਤਾਂ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ ਤਾਂ DrHarmanKaurBrar ਦੇ ਵੱਲੋਂ, ਤਾਂ ਅਹਿਮ ਚੀਜ਼ਾਂ ਵੀ ਉਹਨਾਂ ਨੇ ਦੱਸੀਆਂ ਨੇ ਕਿ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ, ਕਿਵੇਂ ਕੁੱਤਿਆਂ ਤੋਂ ਆਪਾਂ ਨੇ ਬਚਣਾ ਹੈ, ਤਾਂ ਹੀ ਆਪਣੀ ਜਾਨ ਆ ਜਿਹੜੀ ਕੀਮਤੀ ਜਾਨ ਉਹ ਬਚ ਸਕਦੀ ਹੈ, ਤੁਹਾਡੀ ਜਾਨ ਖਤਰੇ ਦੇ ਵਿੱਚ ਨਹੀਂ ਪੈ ਸਕਦੀ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Mohali.